ਲੋ, ਮੰਮੀ ਨੂੰ ਨਾ ਮੈਂ ਕਹਿਤਾ ਸੀ, ਮੰਮੀ ਸਬਜ਼ੀ ਨਾ ਬਣਾਇਓ, ਮੰਮੀ ਵਿਚਾਰੀ ਇਕੱਲੀ ਹੈ, ਤੇ ਮੈਂ ਕਿਹਾ ਮੈਂ ਆ ਕੇ ਤੜਕਾ ਲਾਉਂਗੀ। ਮੰਮੀ ਨੇ ਸਾਡੇ ਲਈ ਰੱਖਿਆ ਲਿਆ ਕੇ ਮਟਰ ਪਨੀਰ, ਕਹਿੰਦੀ ਮਟਰ ਪਨੀਰ ਬਣਾਉਣਾ ਹੈ। ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਤੇ ਬਣਾ ਲਿਆ ਮੇਰੀ ਹੈਲਪ। ਨਾਨੀ ਦੀ ਰਸੋਈ ਤਾਂ ਦਿਖਾ। ਨਾਨੀ ਨੇ ਬੜੀ ਸਜਾਈ ਰਸੋਈ। ਆ ਸੋਫਾ ਇੱਥੇ ਲਾਤਾ ਹੈ।
ਬੰਦ ਕਰਕੇ ਜਾਂਦੀ ਹਾਂ, ਕੂਲਰ ਅੱਗੇ ਬੂਹਾ ਮਾੜਾ।
ਗੈਸ ਕਿਹੜਾ ਫੁੱਲ ਚੱਲਦਾ?
ਅੱਛਾ, ਆਹ ਚੱਲਦਾ ਤੇ ਆਹ ਹੀ ਆ ਨੂਣ, ਆਹ ਤੇ ਆਹ ਲਸਣ ਦੇ ਪੀਸਿਆ ਉਦਾਂ ਹੀ ਪਾਇਆ ਨਾ ਪਾਈ।
ਹੂੰ। ਅੱਛਾ, ਲੈ
ਆਹ ਲਾਲ ਮਿਰਚਾਂ ਨੇ, ਆਹ ਮਸਾਲਾ, ਮਸਾਲਾ ਇਹਦੇ ਵਿੱਚ ਵੀ ਹੈਗਾ।
ਠੀਕ ਹੈ, ਠੀਕ ਹੈ, ਬਸ ਮੈਂ ਲਾ ਲੈਂਦੀ ਚਲੋ।
ਤੇ ਆਹ ਹਲਦੀ ਆ, ਧਿਆਨ ਨਾਲ ਕੱਢ ਲਈ ਜਿੱਦਾਂ ਬਿਨਾਂ ਪਾਣੀ ਦਾ। ਆਹ ਚਾਬੀ ਇੱਥੇ ਰੱਖੀ ਹੈ।
ਚਾਬੀ ਉਧਰ ਰੱਖ ਲਓ, ਪਤਾ ਆਪ ਨੂੰ ਫੜਾ ਦੋ।
ਤੇ ਆਹ ਗ੍ਰਾਈਂਡ ਕੀਤਾ ਸਭ ਕੁਛ, ਟਮਾਟਰ ਟਮੂਟਰ ਸਭ ਕੁਝ ਵਿੱਚ।
ਟਮਾਟਰ ਵੀ ਆ। ਕੜਛੀ ਸਾਫ਼ ਹੈ।
ਆਹ ਕੜਛੀ ਮੈਂ ਹੁਣ ਧਰੀ ਹੈ।
ਓਹੋ, ਇਹ ਸੀ ਸਾਡਾ ਪੇਕਿਆਂ ਦਾ ਘਰ, ਪੇਕਿਆਂ ਦਾ Home Tour ਕਰਵਾਉਂਦੇ ਆ ਤੁਹਾਨੂੰ। ਆਹ ਸਾਡੀ ਲੌਬੀ ਹੈ, ਸਿੰਪਲ ਜੀ, ਬਸ ਅਸੀਂ ਹਜੇ ਕੁਝ ਨਹੀਂ ਕਰਾਇਆ ਕਿਉਂਕਿ ਭਰਾ ਮੇਰਾ ਬਾਹਰ ਹੈ ਤੇ ਇੱਥੇ ਹਨਾ ਮੰਮੀ ਵਿਚਾਰੇ ਇਕੱਲੇ ਨੇ, ਕਦੇ ਸਾਡੇ ਕੋਲ ਆ ਜਾਂਦਾ। ਮੰਮੀ ਨੇ ਇੱਥੇ ਸੋਫਾ ਲਾ ਦਿੱਤਾ। ਤੇ ਇੱਕ ਸਾਡਾ ਬੈੱਡਰੂਮ ਉਹ ਹੈ, ਸਟੋਰ ਦੇ ਵਰਤੋਂ ਵਰਤਿਆ ਜਾਂਦਾ।
ਆ ਵੀ ਸਟੋਰ ਰੂਮ ਹੈ।
ਇਹ ਵੀ ਸਟੋਰ ਰੂਮ ਆ, ਸਟੋਰ ਰੂਮ ਵਾਂਗ ਵਰਤਿਆ। ਤੇ ਆ ਇੱਕ ਬੈੱਡਰੂਮ ਆ।
ਇਹ ਮਾਮੂ ਦਾ ਰੂਮ ਹੁੰਦਾ ਸੀ।
ਹਾਂ, ਇਹ ਮਾਮੂ ਦਾ ਰੂਮ ਹੁੰਦਾ। ਮੰਮੀ ਨੇ ਦੋਨਾਂ ਬੈੱਡਾਂ 'ਚ ਚਾਦਰਾਂ ਸੇਮ ਵਿਛਾ ਰੱਖੀਆਂ। ਤੇ ਆਹ ਬਾਹਰ ਸਾਡਾ ਵਿਹੜਾ ਆ, ਨਾਲ ਸਾਡੇ ਗੁਆਂਢੀਆਂ ਦੀ ਕੰਧ ਲੱਗਦੀ, ਉਹ ਪਲਸਤਰ ਪਲੁਸਤਰ ਨਹੀਂ ਹੋਈ ਹੈਗੀ, ਐਵੇਂ ਹੀ ਹੈ। ਤੇ ਆਹ ਵਿਹੜਾ ਸਾਡਾ, ਉਹ ਸਾਡੀ ਹਵੇਲੀ ਸੀ ਜਿੱਥੇ ਗੱਡੀ ਖੜੀ ਕੀਤੀ, ਤੇ ਇੱਧਰ ਸਾਡੇ ਵਾਸ਼ਰੂਮ ਨੇ।
ਆਹ ਸਾਡੇ ਪਾਪਾ ਨੇ। ਓ ਫੇਰੀ ਲਾਈਟਸ।
ਮੈਂ ਜਸਟ ਮੋਟਾ ਮੋਟਾ ਦੱਸਦਾ ਤੁਹਾਨੂੰ ਕੀ ਆ। ਆਹ ਸਾਡਾ ਛੋਟਾ ਜਿਹਾ ਘਰ ਹੈ। ਅਸੀਂ ਅਜੇ ਇਹਨੂੰ ਰੈਨੋਵੇਸ਼ਨ ਤਾਂ ਨਹੀਂ ਕਰਾ ਰਹੇ ਕਿਉਂਕਿ ਬ੍ਰਦਰ ਬਾਹਰ ਹੈ ਤੇ ਫਿਰ ਮੰਮੀ ਵਿਚਾਰੇ ਇਕੱਲੇ ਨੇ, ਤੁਹਾਨੂੰ ਮੈਂ ਦੱਸਿਆ, ਤੇ ਕੁਛ ਨਹੀਂ ਕਰਵਾਇਆ, ਸਿੰਪਲ ਐਵੇਂ ਹੀ ਹੈ। ਪੇਕਿਆਂ ਦਾ ਘਰ ਕਹਿੰਦੇ ਭਾਵੇਂ ਕਹਿੰਦੇ ਕੁੱਲੀ ਹੋਵੇ, ਉਹ ਵੀ ਸਵਰਗ ਹੁੰਦਾ ਕਿ ਨਹੀਂ?
ਯਾਦਾਂ ਜੁੜੀਆਂ ਹੁੰਦੀਆਂ ਨੇ।
ਹਾਂ। ਚਲੋ ਜੀ, ਆਪਾਂ ਲਾ ਲਈਏ ਤੜਕਾ, ਸਬਜ਼ੀ ਬਣਾ ਲਈਏ। ਤੇ ਸਬਜ਼ੀ ਬਣਾ ਕੇ ਬਸ ਫੁਲਕੇ ਮੰਮੀ ਕਹਿੰਦੀ ਮੈਂ ਲਾ ਲਾਂਗੀ। ਮੰਮੀ ਨੇ ਵਿਚਾਰੇ ਨੇ ਸਾਰੀ ਤਿਆਰੀ, ਮੰਮੀ ਕਹਿੰਦੀ ਮੈਂ ਤੜਕਾ ਲਾ ਦਿੰਦੀ ਹਾਂ, ਮੈਂ ਨਹੀਂ, ਮੈਂ ਆਪੇ ਬਣਾ ਲਾਂਗੀ ਆਪ ਹੀ। ਤੇ ਨਾਲ ਹੀ ਸਾਡੇ ਚਾਚੇ ਹੋਰਾਂ ਦਾ ਘਰ ਹੈ, ਉਹ ਵੀ ਤੁਹਾਨੂੰ ਮਿਲਾਵਾਂਗੇ ਜ਼ਰੂਰ ਉਹਨਾਂ ਨਾਲ ਵੀ। ਮੈਂ ਤੜਕਾ ਲਾ ਕੇ ਸਬਜ਼ੀ ਨੂੰ ਫੇਰ ਜਾਂਦੀ ਹਾਂ। ਹਾਂਜੀ, ਕਿਵੇਂ ਫੀਲ ਹੋ ਰਿਹਾ ਤੁਹਾਨੂੰ? ਬੈਠੇ ਆਰਾਮ ਹੈ।
ਮੈਂ ਤਾਂ ਸਿਰ ਨੇ ਮੱਤ ਮਾਰ ਲਈ।
ਇਹ ਨਾ ਸਵੇਰੇ ਅਸੀਂ 4 4:30 ਵਜੇ ਉੱਥੇ ਡਰਾਈਵ ਕਰਕੇ ਆ ਰਹੇ ਨੇ। ਜਿਹੜੇ ਬੰਦੇ ਡਰਾਈਵ ਕਰਨੀ ਹੋਵੇ ਤੁਹਾਨੂੰ ਪਤਾ ਹੀ ਹੈ, ਥੱਕ ਜਾਂਦਾ।
ਤੇ ਉਹ ਪਤਾ ਨਹੀਂ ਗਰਦਨ ਦੀ ਦਰਦ ਹੋ ਕੇ ਹੁਣ ਉਹੀ ਸਰਵਾਈਕਲ ਦਾ ਹੀ ਚੱਕਰ ਹੋਣਾ।
ਗੋਲੀ ਖਾਧੀ ਹੈ ਰਾਤ ਨਾਲ।
ਗੋਲੀ ਖਾਧੀ ਹੋਈ ਹੈ, ਕਾਫੀ ਹੱਦ ਤੱਕ ਫਰਕ ਪੈ ਗਿਆ, ਪਰ ਉਹ ਸੁੰਨ ਜਿਹਾ ਕਰ ਰੱਖਿਆ।
ਸਰਵਾਈਕਲ ਦੀ ਵੈਸੇ ਗੋਲੀ ਨਹੀਂ ਖਾਣੀ ਚਾਹੀਦੀ, ਯੋਗਾ ਕਰੋ ਤਾਂ ਸਰਵਾਈਕਲ ਹੁੰਦਾ ਹੀ ਨਹੀਂ।
ਲੰਮੇ ਪਾਓ ਘੜੀ, ਲੱਤਾਂ ਵੀ ਸਿੱਧੀਆਂ ਹੋਣ।
ਹੂੰ।
ਆ ਦਮੂ, ਭਾਂਡੇ ਚੱਕ ਪੁੱਤ ਸਾਰੇ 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 ਚੱਕ।
ਆੜੇ ਬੇਟੇ ਅੰਦਰ ਲੈ ਜਾਓ, ਚਲੋ।
ਦੇਖੋ, ਇਹ ਹੈਗਾ ਮੰਜੇ ਬੁਣਨ ਵਾਲਾ ਵਾਣ, ਜਿਹਦੇ ਨਾਲ ਮੰਜੇ ਬੁਣੀ। ਇੱਕ ਤਾਂ ਸੂਤ ਹੁੰਦਾ, ਇੱਕ ਪਲਾਸਟਿਕ ਹੁੰਦੀ ਹੈ ਤੇ ਇੱਕ ਆਹ ਹੈ। ਇਹ ਦੇਖੋ, ਇਹ ਅਲੱਗ ਹੀ ਤਰੀਕੇ ਦਾ ਵਾਣ ਮੈਂ ਦੇਖਿਆ। ਇਹ ਹੈਗਾ ਇੱਕ ਜਿਹੜੇ ਉਹ ਹੁੰਦੇ ਨਹੀਂ, ਇੱਕ ਤਾਂ ਟੌਫੀਆਂ ਚਾਕਲੇਟਾਂ ਦੇ ਕਾਗਜ਼ ਆਹ ਦੇਖੋ, ਤੇ ਇੱਕ ਜਿਹੜੇ ਕਹਿੰਦੇ ਮੰਮੀ ਕਿਹੜਾ ਝੰਡੀਆਂ ਕਿਹੜੀਆਂ ਲੱਗਦੀਆਂ,
ਉਹ ਵਿਆਹਾਂ ਸ਼ਾਦੀਆਂ 'ਚ ਡੋਰੀਆਂ ਜਿਹੀਆਂ ਨਹੀਂ ਲਾਉਂਦੇ, ਉਹਦੇ ਵਰਗਾ ਇਹ।
ਇੰਨਾ ਸਖਤ ਹੈ ਨਾ, ਇੰਨਾ ਸਖਤ ਹੈ, ਇਹ ਤਾਂ ਮੈਂ ਨਹੀਂ ਆ ਕਿਤੇ ਬਹਿਣਾ ਔਖਾ ਹੈ।
ਨਹੀਂ ਟੁੱਟਦਾ ਨਹੀਂ, ਮਤਲਬ ਨਾ ਚੁੱਭਦਾ,
ਨਹੀਂ ਟੁੱਟਦਾ ਨਹੀਂ ਇਹਦਾ,
ਹਾਂ
ਸਖਤ ਬਹੁਤ ਜ਼ਿਆਦਾ।
ਪਰ ਵਧੀਆ ਨਹੀਂ ਲੱਗਾ ਮੈਨੂੰ।
ਹਾਂ,
ਜਿਵੇਂ ਸੂਤ ਦਾ ਵਾਣ ਹੁੰਦਾ ਸੌਫਟ, ਜਿਵੇਂ ਮਰਜ਼ੀ ਨੰਗੇ ਮੰਜੇ ਉੱਤੇ ਪੈ ਜਾਓ, ਇਹ ਤਾਂ ਪਿਆ ਨਹੀਂ ਜਾਣਾ।
ਨਹੀਂ ਨਹੀਂ, ਇਹ ਸਖਤ ਨਹੀਂ, ਚੁੱਭਣਾ ਨਹੀਂ ਇਹ ਵਾਣ, ਚੁੱਭਣਾ ਨਹੀਂ,
ਤਾਂ ਹੀ ਤਾਂ ਆਪਾਂ ਬੁਣਾਂਗੇ ਵੀ ਪਿਆ ਨਾ ਜਾਵੇ ਤਾਂ ਬੰਦਾ ਉੱਠ ਜੇ ਫਟਾਫਟ। ਹੈ
ਕੰਮ ਧੰਦਾ ਕਰੇ ਕੋਈ।
ਚੁੱਭਣਾ ਚਾਹੀਦਾ ਕੱਪੜੇ ਤੇ।
ਹੋਰ ਮੈਂ ਤਾਂ ਆਪ ਹੈਰਾਨ ਦੇਖ ਕੇ ਐ ਚਮਕਣਾ ਥਮਕਣਾ ਵਾਣ। ਇਹ ਹੈਗਾ ਗੋਲਡ ਤੇ ਸਿਲਵਰ, ਹਨਾ?
ਹਾਂ, ਦੇਖੋ ਇਹ ਟੌਫੀਆਂ ਤੋਂ ਵੀ ਦੇਖੋ ਚੀਜ਼ਾਂ, ਟੌਫੀਆਂ ਦੇ ਕਾਗਜ਼ਾਂ ਤੋਂ ਵੀ ਰੀਸਾਈਕਲ ਕਿਵੇਂ ਹੁੰਦਾ ਸਮਾਨ ਨਾ।
ਹਾਂ ਹਾਂ,
ਦੇਖੋ, ਬਹੁਤ ਮੈਨੂੰ ਵਧੀਆ ਲੱਗਿਆ ਚੀਜ਼ ਇਹ ਵੀ ਇਹਨਾਂ ਰੀਸਾਈਕਲ ਕੀਤਾ, ਤੈਨੂੰ ਉਹ ਨਹੀਂ ਵਧੀਆ ਲੱਗਿਆ?
ਮੈਨੂੰ ਤਾਂ ਵਧੀਆ ਨਹੀਂ ਲੱਗਿਆ ਯਾਰ। ਇਹਨੂੰ ਬੁਣਨਾ ਬੜਾ ਔਖਾ, ਜਦੋਂ ਐ ਆਪਾਂ ਕੱਢਦੇ ਆ ਨਾ ਹੱਥ ਛਿੱਲਿਆ ਜਾਂਦਾ ਵਿੱਚ।
ਹਾਂ। ਹੂੰ।
ਧੰਨ ਵਿਚਾਰਾ ਜਿਹੜਾ ਮੰਜਾ ਬਣਾ ਰਿਹਾ।
ਚੱਲ ਦੇ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਆ ਮਾਰਨਿੰਗ ਦਾ ਤੇ ਰਾਤ ਅਸੀਂ ਆ ਗਏ ਸੀ ਤੇ ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ। ਰੋਟੀ ਰੂਟੀ ਬਣਾ ਕੇ ਤੇ ਖਾ ਖੂ ਕੇ ਸੌਂ ਗਏ। ਇੰਨੇ ਕੁ ਜ਼ਿਆਦਾ ਥੱਕ ਗਏ ਸੀ ਨਾ, ਮਤਲਬ ਲੱਤਾਂ ਪੂਰੀਆਂ ਐ ਆਕੜ ਗਈਆਂ ਸੀ, ਇੰਨੇ ਥੱਕ ਗਏ ਸੀ। ਤੇ ਹੁਣ ਹੈ ਟਾਈਮ ਮਾਰਨਿੰਗ ਦਾ, ਮਤਲਬ ਦਿਨ ਹੋ ਚੁੱਕਿਆ, ਅਗਲਾ ਦਿਨ ਆ ਤੇ 12-1 ਦਾ ਟਾਈਮ ਆ ਤੇ ਅਸੀਂ ਜਾਣਾ ਅੱਜ ਬਟਾਲੇ। ਮੈਂ ਕਿਹਾ ਆਪਾਂ ਆਏ ਆ ਤੇ ਚਲੋ ਬਟਾਲੇ ਵੀ ਘੁੰਮ ਫਿਰ ਆਉਂਦੇ ਆ, ਨਾਲੇ ਦੇਖ ਕੇ ਆਉਂਦੇ ਆ, ਕਾਫੀ ਟਾਈਮ ਹੋ ਗਿਆ ਗਏ ਨਹੀਂ ਹੈਗੇ। ਤੇ ਬਸ ਅਸੀਂ ਰੈਡੀ ਆ ਸਾਰੇ ਤੇ ਅਵਤਾਰ ਵੀ ਰੈਡੀ ਨੇ, ਗੱਡੀ ਗੁੱਡੀ ਸਟਾਰਟ ਕਰ ਲਈ। ਤੇ ਇੱਥੇ ਅੱਜ ਇੰਨੀ ਕੁ ਗਰਮੀ, ਇੰਨੀ ਗਰਮੀ ਹੈ ਨਾ, ਪੁੱਛੋ ਨਾ। ਬਾਹਰ ਹਾਂ
ਰਾਤ ਨੂੰ ਤਾਂ ਵਧੀਆ ਠੰਡਾ ਸੀਗਾ ਮੌਸਮ, ਦੁਪਹਿਰ ਸਵੇਰੇ ਵੀ ਸਹੀ ਰਿਹਾ, 8-10 ਵਜੇ ਤੱਕ ਠੀਕ ਰਿਹਾ, ਫਿਰ 10 ਵਜੇ ਤੋਂ ਬਾਅਦ ਫਿਰ ਭਖਣਾ ਸ਼ੁਰੂ ਹੋ ਗਿਆ ਕੰਮ।
ਹਾਂ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਤੇ ਮੈਂ ਅੱਜ ਫਿਰ ਨਿਊ ਸੂਟ ਵੇਅਰ ਕੀਤਾ ਤੇ ਮੇਰੇ ਪਿਛਲੇ ਸੂਟ ਨੂੰ ਵੀ ਕਾਫੀ ਕਮੈਂਟ ਆਏ ਸੀ ਮੇਰੀਆਂ ਭੈਣਾਂ ਤੇ, ਇੰਸਟਾਗ੍ਰਾਮ ਤੇ ਵੀ ਆਏ ਸੀ, ਪਰਸਨਲੀ ਜਿਹੜਾ ਆਪਣਾ ਨੰਬਰ ਹੈ ਬੁਟੀਕ ਵਾਲਾ ਉੱਥੇ ਵੀ ਆਏ ਸੀ। ਤੇ ਇਹ ਵੀ ਜੀ ਮੈਂ ਰੈਡੀ ਕੀਤਾ ਕਾਟਨ ਫੈਬਰਿਕ ਤੇ, ਦੇਖ ਸਕਦੇ ਹੋ ਤੁਸੀਂ ਸਾਰਾ ਮਸ਼ੀਨ ਵਰਕ ਹੈ ਤੇ ਬਿਲਕੁਲ ਸਿੰਪਲ ਸੋਬਰ ਜਿਹਾ ਮੈਂ ਕਰਵਾਇਆ ਸੀ। ਇਹ ਕਲਰ ਮੇਰੇ ਕੋਲ ਹੈ ਨਹੀਂ ਸੀ ਤੇ ਮੈਂ ਕਿਹਾ ਚਲੋ ਮੈਂ ਇਹ ਕਲਰ ਰੈਡੀ ਕਰਵਾਉਣੀ ਆ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਸਾਈਡਾਂ ਤੇ ਆਪਾਂ ਨੇ ਦਿੱਤਾ ਹੋਇਆ ਜੀ ਕਟ ਵਰਕ ਦਾ ਕੰਮ ਤੇ ਤਿੰਨ ਕਲਰ ਦਾ ਥ੍ਰੈਡ ਪਵਾਇਆ ਵਿੱਚ। ਤੇ ਬੇਸ ਕਲਰ ਆਪਣਾ ਜਿਹੜਾ ਸੀ ਇਹ ਆਪਾਂ ਨੇ ਰੱਖਿਆ ਕਟ ਵਰਕ ਦਾ ਤੇ ਬਾਕੀ ਆਪਾਂ ਨੇ ਵਿੱਚ ਹਲਕਾ ਜਿਹਾ ਗ੍ਰੀਨ ਕਲਰ ਪਵਾਇਆ ਤੇ ਆਫ ਵਾਈਟ ਕਲਰ ਤੇ ਪਿਓਰ ਕਾਟਨ ਦਾ ਜੀ ਇਹ ਫੈਬਰਿਕ, ਬਹੁਤ ਲਾਈਟ weight ਹੈ ਤੇ ਲਾਈਨਿੰਗ ਨਾਲ ਬਣਿਆ ਇਹ ਸੂਟ। ਤੇ ਬਾਟਮ ਤੇ ਵੀ ਮੈਂ ਵਰਕ ਕਰਵਾਇਆ, ਬਾਟਮ ਆਪਾਂ ਬਣਾਈ ਜਿਹੜੀ ਸਟ੍ਰੇਟ ਬਣਾਈ ਹੈ। ਤੇ ਇੱਧਰ ਆ ਗਏ ਜੀ ਆਪਣੇ ਬਾਜੂ, ਤੇ ਬਾਜੂ ਤੇ ਆਪਾਂ ਨੇ ਹੈਵੀ ਵਰਕ ਕਰਵਾਇਆ। ਤੇ ਇਹ ਹੈ ਜੀ ਆਪਣਾ ਦੁਪੱਟਾ, ਇਹ ਹੈ ਜੀ ਆਪਣਾ ਦੁਪੱਟਾ। ਤੇ ਦੁਪੱਟਾ ਆਪਾਂ ਰੱਖਿਆ ਸੌਫਟ ਔਰਗੈਂਜਾ ਦਾ ਤੇ ਨਾਲ ਆਪਾਂ ਲੈਸ ਲਾ ਕੇ ਰੈਡੀ ਕੀਤਾ ਇਹਨੂੰ ਤੇ ਹਲਕਾ ਟਾਈ ਐਂਡ ਡਾਈ ਕਰਵਾਇਆ, ਜ਼ਿਆਦਾ ਨਹੀਂ। ਬੇਸ ਕਲਰ ਇਹ ਰੱਖਿਆ, ਜਿਹੜੇ ਵਿੱਚ ਫਲਾਵਰ ਪਵਾਏ ਨੇ ਉਹ ਆਪਾਂ ਮਹਿੰਦੀਆ ਕਲਰ ਦੇ ਪਵਾਏ ਨੇ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਸੂਟ। ਅਗਰ ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਜਿਹੜੇ ਵੀ ਮਰਜ਼ੀ ਫੈਬਰਿਕ ਤੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਜਿਵੇਂ ਅੱਗੇ ਮੌਸਮ ਚੇਂਜ ਹੋ ਰਿਹਾ ਤੇ ਤੁਸੀਂ ਅਗਰ ਸਰਦੀ ਦੇ ਫੈਬਰਿਕ ਤੇ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਣਾ ਸਕਦੇ ਹੋ, ਪਸ਼ਮੀਨੇ ਤੇ ਬਣਵਾ ਸਕਦੇ ਹੋ। ਬਹੁਤ ਵਧੀਆ ਲੁੱਕ ਆਏਗੀ ਇਹਦੀ, ਮਸ਼ੀਨ ਵਰਕ ਦੀ, ਬਹੁਤ ਪਿਆਰਾ ਲੱਗੇਗਾ। ਕਲਰ ਚੁਆਇਸ ਤੁਹਾਡੀ ਹੈ, ਕਲਰ ਚੁਆਇਸ ਜੋ ਤੁਸੀਂ ਕਹੋਗੇ ਅਸੀਂ ਉਹ ਰੈਡੀ ਕਰਕੇ ਦੇਵਾਂਗੇ। ਤੇ ਹੈ ਜੀ ਅੱਜ ਮੇਰੇ ਸੂਟ ਦੀ ਫਾਈਨਲ ਲੁੱਕ। ਬਾਕੀ ਤੁਹਾਨੂੰ ਪਤਾ ਜਦੋਂ ਨਿਊ ਸੂਟ ਪਾਇਆ ਹੋਵੇ ਤਾਂ ਬੜਾ ਚਾਅ ਜਿਹਾ ਚੜਦਾ। ਹਾਂ, ਫਿਰ ਇਹ ਜਦੋਂ ਸੂਟ ਨਵਾਂ ਪਾਇਆ ਹੋਵੇ ਨਾ, ਕਹਿੰਦੇ ਚਾਹੇ ਬੰਦੇ ਨੂੰ ਗੁੱਸਾ ਹੋਵੇ ਪਰ ਗੁੱਸਾ ਆਉਂਦਾ ਨਹੀਂ, ਤਾਂ ਕਰਕੇ ਆ ਗਈ।
ਅੱਛਾ।
ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ। ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ ਜੀ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਵੀ ਜਰੂਰ ਫੋਲੋ ਕਰਿਓ। ਤੇ ਇੰਸਟਾਗ੍ਰਾਮ ਆਈਡੀ ਹੈਗੀ ਜੀ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਵੀ ਜਰੂਰ ਫੋਲੋ ਕਰਿਓ। ਪੰਜਾਬੀ ਪਹਿਰਾਵੇ ਦਾ ਮੋਬਾਈਲ ਨੰਬਰ ਤੁਹਾਨੂੰ ਅਸੀਂ ਦੱਸ ਦਾਂਗੇ 9814790283। ਤੇ ਪੰਜਾਬੀ ਪਹਿਰਾਵਾ ਆਪਣਾ ਜਿਹੜਾ ਚੈਨਲ ਹੈ ਬੁਟੀਕ ਵਾਲਾ, ਉੱਥੇ ਜਾ ਕੇ ਫੁੱਲ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਉੱਥੇ ਤੁਹਾਨੂੰ ਨਵੇਂ ਨਵੇਂ ਘੈਂਟ ਘੈਂਟ ਸੂਟ ਦੇਖਣ ਨੂੰ ਮਿਲਣਗੇ। ਤੇ ਮੈਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਮੇਰਾ ਬੁਰਾ ਹਾਲ ਹੋ ਗਿਆ। ਤੇ ਇੱਧਰ ਮੇਰਾ ਪੁੱਤ ਵੀ ਰੈਡੀ ਹੋ ਗਿਆ। ਤੇ ਅੱਜ ਦਮਨ ਨੇ ਵੀ ਨਿਊ ਕੱਪੜੇ ਪਾਏ ਕਿਉਂਕਿ ਦਮਨ ਆਈ ਹੈ ਨਾਨਕੇ। ਤੇ ਦਮਨ ਹੋਰ ਅਸੀਂ ਜਾਣਾ ਵੀ ਕਿੱਥੇ ਨਹੀਂ, ਬਸ ਅੱਜ ਮੰਮੀ ਕੋਲ ਆ ਗਏ ਹਨਾ।
ਪਾਣੀ ਕਿੱਥੇ ਸੀ ਹੋਰ?
ਕਿੰਨੇ ਸਾਲਾਂ ਬਾਅਦ, ਸਾਲ ਬਾਅਦ, 8 ਮਹੀਨੇ ਬਾਅਦ ਆਏ ਆ।
ਨਹੀਂ, 8 ਕੁ ਮਹੀਨੇ ਬਾਅਦ ਆਏ ਆ, ਜਨਵਰੀ ਚ ਆਏ ਸੀਗੇ।
ਛੁੱਟੀ ਮਿਲੇ ਤੇ ਕਿਤੇ ਜਾਈਏ, ਨਾ ਦਮਨ ਨੂੰ ਛੁੱਟੀ ਹੁੰਦੀ ਏ ਨਾ ਅਵਤਾਰ ਨੂੰ ਛੁੱਟੀ ਹੁੰਦੀ ਏ।
ਹਾਂ।
ਚਲੋ ਜੀ ਆਪਾਂ ਰੈਡੀ ਆ। ਅੱਜ ਤੁਹਾਨੂੰ ਬਟਾਲਾ ਦਿਖਾਣਾ, ਬਣੇ ਰਹੋ ਵਲੌਗ 'ਚ। ਬਟਾਲੇ ਵਾਲਿਓ, ਬਟਾਲੇ ਸ਼ਹਿਰ ਆਏ ਆ, ਪਰ ਇਹਨਾਂ ਨੂੰ ਅਸੀਂ ਚਲੇ ਜਾਣਾ ਹੈ। ਜੋ ਵਲੌਗ ਆਉਣਾ ਤੁਹਾਡੇ ਕੋਲ ਲੇਟ ਤੇ ਅਸੀਂ ਚਲੇ ਜਾਣਾ। ਹਾਂਜੀ ਦਮਨ, ਗਰਮੀ ਨੇ ਵੱਟ ਕੱਢਤੇ ਸੱਚੀ।
ਬਹੁਤ, ਮੇਰੇ ਤਾਂ ਐਵੇਂ ਐ ਪਸੀਨਾ ਲਪਕ ਰਿਹਾ ਸੀ ਜਦੋਂ ਗੁੱਤ ਕਰ ਰਹੀ ਸੀ।
ਰਾਤ ਨੂੰ ਠੰਡਾ ਸੀ ਪਰ ਹੁਣ ਫੁੱਲ ਗਰਮੀ
ਚਲੋ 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 ਪਾਪਾ, ਆਂਦੋ ਆਂਦੋ। ਪੱਤੇ ਹੀ ਪੱਤੇ ਹੋ ਗਏ ਉੱਪਰ ਗੱਡੀ ਦੇ।
ਹੈ।
ਗੱਡੀ ਦੇ ਉੱਪਰ ਪੱਤੇ ਹੀ ਪੱਤੇ ਹੋ ਗਏ।
ਉਹ ਤਰੇਕ ਦੇ ਥੱਲੇ ਖੜੀ ਸੀ ਨਾ ਫਿਰ ਤਾਂ ਕਰਕੇ
ਇੱਥੇ ਸੱਚ ਉਹ ਕੱਚਾ ਉਹ ਹੁੰਦਾ ਸੀ ਨਾ ਨਾਲਾ ਨੂਲਾ,
ਬੰਦ ਕਰਤਾ ਉਹ।
ਐਡਵਾਂਸ ਹੋ ਗਿਆ ਤੁਹਾਡਾ ਪਿੰਡ।
ਸਾਡੇ ਪਿੰਡ ਦੀ ਸੁਣੀ ਗਈ ਸਾਡੇ ਦੀ। ਉਹ ਗਰਮੀ ਨੇ ਵੱਟ ਕੱਢਤੇ ਨੇ।
ਬਸ ਬਸ ਪਾਪਾ, ਮੰਮੀ ਤੇ ਚੜਨੀ ਹੈ। ਬਸ ਮੋੜ ਲਓ ਮੋੜ ਲਓ, ਏਡੀ ਤਾਂ ਹੈਗੀ ਹੈ।
ਉਹੀ ਬਸ ਤੇ ਪਿੱਛੇ ਕਰੋ, ਪਿੱਛੇ ਪਿੱਛੇ ਕਰੋ, ਪਿੱਛੇ ਕਰੋ, ਪਿੱਛੇ।
ਆਹੋ ਫੋਟੋ ਖਿੱਚਣ ਡਈ ਆ, ਆਹੋ ਫੋਟੋ ਖਿੱਚਣ ਡਈ ਆ।
ਮੈਂ ਚਾਚੇ ਨੇ ਕਿਤੇ ਅੰਦਰ ਲੈ ਕੇ ਜਾਣਾ।
ਚਲੋ
ਖੜਦਾ ਹਨਾ।
ਇਹ ਬੈਠਾ। ਨਾਨੀਆਂ ਪਾਸੇ ਕਰਿਓ।
ਮੌਸਮ ਹਾਲ ਦੀ ਗਰਮੀ ਨਾਲ ਬਸ ਬਾਏ ਬਾਏ ਕਰਾਈ ਕਿਹੜੇ ਚੱਲੇ ਆ ਗਏ ਅਸੀਂ।
ਦਰਵਾਜ਼ੇ ਸਾਰੇ ਬੰਦ ਨੇ।
ਤੇ ਪੁੱਤ ਰੁਮਾਲ। ਹਾਂਜੀ, ਘਰੋਂ ਚੱਲ ਪਏ ਆ ਜੀ ਆਪਾਂ ਤੇ ਗਰਮੀ ਬਹੁਤ ਸੀ, ਬੁਰਾ ਹਾਲ, ਗੱਡੀ 'ਚ ਬਹਿ ਕੇ ਚੈਨ ਆਇਆ। ਗਰਮੀ ਅੰਦਰ ਠੀਕ ਹੈ, ਪੱਖਿਆਂ ਥੱਲੇ ਬੈਠੇ ਰਹਿੰਦੇ ਆ ਠੀਕ ਹੈ, ਤੇ ਜਦੋਂ ਬਾਹਰ ਨਿਕਲਦੇ ਆ ਤਾਂ ਹੀ ਮਤਲਬ ਇੰਨੀ ਕੁ ਗਰਮੀ ਲੱਗਦੀ ਪੁੱਛੋ ਨਾ। ਤੇ ਤਾਂ ਹੀ ਹੁਣ ਅਸੀਂ ਨਾ ਮਤਲਬ ਥੋੜਾ ਜਿਹਾ ਲੇਟ ਹੀ ਚੱਲੇ ਆ ਬਟਾਲੇ, ਮੈਂ ਕਿਹਾ ਠੰਡੇ ਕੁ ਹੋਏ ਚੱਲਾਂਗੇ। ਤੇ ਅੱਜ ਸਾਡੀ ਵਾਪਸੀ ਵੀ ਹੈ, ਅਸੀਂ ਬਟਾਲੇ ਜਾ ਕੇ ਤੇ ਆ ਕੇ ਫਿਰ ਅਸੀਂ ਵਾਪਸ ਜਾਣਾ ਸੰਗਰੂਰ, ਕਿਉਂਕਿ ਸਵੇਰੇ ਹੈਗੀ ਬਾਸੀ ਸਾਹਿਬ ਦੀ ਡਿਊਟੀ। ਤੇ ਸਵੇਰੇ ਕਹਿੰਦੇ ਫਿਰ ਮੈਂ ਡਰਾਈਵ ਕਰਕੇ ਮੈਂ ਜਾ ਕੇ ਡਿਊਟੀ ਬਹਿਣਾ, ਮੈਨੂੰ ਔਖਾ ਹੋ ਜਾਣਾ। ਤੇ
ਫਿਰ ਐਂ ਨਾ, ਫਿਰ ਜਦੋਂ ਬੰਦਾ ਜਾਂਦਾ ਸਫ਼ਰ ਦੇ ਵਿੱਚ, ਜਾ ਕੇ ਬੰਦਾ ਕਹਿੰਦਾ ਇੱਕ ਵਾਰ ਥੋੜਾ ਅਮਰ ਸਿੰਘ ਉੱਥੇ ਜਾ ਕੇ ਆਪਾਂ ਸਿੱਧੀ ਆਫਿਸ ਬਹਿ ਜਾਣਾ, ਉਹ ਕੋਈ ਫਾਇਦਾ ਨਹੀਂ ਹੈਗਾ।
ਥੱਕ ਜਾਣਾ, ਸਹੀ ਗੱਲ ਹੈ। ਤੇ ਬਟਾਲੇ ਚੱਲ ਪਏ ਆਪਾਂ, ਨਿਕਲ ਚੁੱਕੇ ਹਾਂ ਆਪਣੇ ਪਿੰਡ ਨੂੰ ਤੇ ਬਟਾਲੇ ਵਾਲਾ ਰਸਤਾ, ਪੁਰਾਣੀਆਂ ਯਾਦਾਂ। ਬਹੁਤ ਜ਼ਿਆਦਾ ਨਹੀਂ ਸੀ ਆਉਂਦੇ, ਪਰ ਜਿੰਨਾ ਕੁ ਆਉਂਦੇ ਸੀ ਉਦੋਂ ਠੀਕ ਸੀ। ਕਦੇ ਕਦਾਈ ਆ ਜਾਂਦੇ ਨੇ ਬੱਸ ਤੇ, ਮਤਲਬ ਕਦੇ ਮੈਨੂੰ ਲੱਗਦਾ 6 ਮਹੀਨੇ ਬਾਅਦ, 2 ਮਹੀਨੇ ਬਾਅਦ ਆਉਣਾ, ਉਹ ਵੀ ਮੰਮੀ ਹੋਰਾਂ ਨਾਲ ਆਉਣਾ ਕਦੇ, ਕੋਈ ਜ਼ਿਆਦਾ ਨਹੀਂ।
ਲਓ ਵੀ, ਅੰਮੋ ਨੰਗਲ ਆ ਗਿਆ ਹੈ।
ਇਹ ਅੰਮੋ ਨੰਗਲ ਆ ਗਿਆ ਤੇ ਆ ਆ ਗਿਆ ਇਹ ਆ ਪੈਲਸ ਨਹੀਂ ਹੁੰਦਾ ਮੰਮੀ?
ਨਹੀਂ, ਇਹ ਤੇ ਨੰਗਾ ਨਹੀਂ ਕਬਜ਼ਾ।
ਅੱਛਾ ਅੱਛਾ, ਆ ਸੀ ਇਹ ਹੈਗਾ ਅੰਮੋ ਨੰਗਲ। ਆ ਬਹੁਤ ਸੋਹਣੀਆਂ ਕੋਠੀਆਂ ਪਈਆਂ ਹੋਈਆਂ ਨੇ ਬਾਹਰ ਬਾਹਰ ਨਾ, ਬਹੁਤ ਸੋਹਣੇ ਘਰ।
ਇੱਥੇ ਲੋਕਾਂ ਪਲਾਟ ਲਏ।
ਆ ਤਿੰਨ ਭਾਈ ਨੇ ਬਣਾਈਆਂ ਨੇ।
ਹਾਂ, ਤਿੰਨ ਕੋਠੀਆਂ ਨੇ।
ਹਾਂ,
ਬਹੁਤ ਸੋਹਣੀਆਂ। ਤੇ ਆ ਗਿਆ ਜੀ ਅੰਮੋ ਨੰਗਲ ਸ਼ਹਿਰ। ਸ਼ਹਿਰ ਛੋਟਾ ਜਿਹਾ ਸ਼ਹਿਰ ਹੈ ਇਹ, ਮਤਲਬ ਛੋਟੀ ਮੋਟੀ ਚੀਜ਼ ਲੈਣੀ ਹੋਏ ਤੇ ਇੱਥੇ ਆ ਕੇ ਲੈ ਲਓ। ਤੇ ਇੱਕ ਮਹਿਤਾ ਚੌਂਕ, ਇਹ ਲਾਗੇ ਪੈਂਦੇ ਨੇ ਸਾਨੂੰ, ਬਟਾਲਾ ਦੂਰ ਪੈਂਦਾ। ਮੇਰੇ ਨਾਲ ਜ਼ਿਆਦਾ ਤੇ ਅਵਤਾਰ ਨੂੰ ਨਾਲ।
ਇਸ ਤੋਂ ਬਾਅਦ ਆਊਗਾ ਅਚਲ ਸਾਹਿਬ ਹੈ, ਉਸ ਤੋਂ ਬਾਅਦ ਆਊਗਾ ਕਿਤੇ ਜਾ ਕੇ ਉਹ ਬਟਾਲਾ।
ਹਾਂ, ਅਚਲ ਸਰ ਬਟਾਲਾ।
ਰਸਤੇ ਛੋਟੇ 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 ਪਿੰਡ ਹੋਰ ਵੀ ਆਉਂਦੇ ਨੇ, ਜ਼ਿਆਦਾ ਮੈਨੂੰ ਨਾਂ ਨਹੀਂ ਪਤਾ।
ਨਹੀਂ, ਇੱਕ ਹੋਰ ਵੀ ਆਉਂਦਾ, ਇੱਕ ਹੋਰ ਆਉਂਦਾ।
ਗੋਬਿੰਦਪੁਰਾ ਵੀ ਆਉਂਦਾ ਕੋਈ?
ਨਹੀਂ, ਉਹ ਤਾਂ ਹੋਰ ਆ। ਲਓ ਜੀ, ਇਹ ਆ ਗਿਆ ਆਪਣਾ ਅੰਮੋ ਨੰਗਲ, ਛੋਟਾ ਜਿਹਾ ਬਾਜ਼ਾਰ, ਬਸ ਆਹੀ ਏ, ਜ਼ਿਆਦਾ ਨਹੀਂ ਹੈਗਾ। ਇੱਧਰ ਅੰਦਰ ਦੁਕਾਨਾਂ ਨੇ ਥੋੜੀਆਂ ਬਹੁਤੀਆਂ। ਆ ਜਾਂਦੀ ਨਹਿਰ। ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਨੇ ਕੋਈ ਇੱਧਰ ਦੇ ਏਰੀਆ ਦੇ, ਫਿਰ ਉਹ ਆਪਣਾ ਏਰੀਆ ਦੇਖ ਕੇ ਤੇ ਮਿਸ ਕਰਦੇ ਨੇ। ਕੱਲ ਆਪਣੀ ਐਡਮਿੰਟਨ ਵਾਲੀ ਦੀਦੀ ਦਾ ਫੋਨ ਨਹੀਂ ਆਇਆ, ਕਮਲਜੀਤ ਭੈਣ ਦਾ ਫੋਨ ਆਇਆ ਸੀ ਕੈਨੇਡਾ ਤੋਂ, ਮੈਸੇਜ ਆਇਆ ਸੀ।
ਹਾਂ ਹਾਂ ਹਾਂ, ਆਓ ਮੋਗੇ ਆਪਾਂ ਗੱਲ
ਹਾਂ, ਮੋਗੇ ਵਾਲਿਆਂ ਦੀ। ਉਹ ਕਹਿੰਦੇ ਮੈਨੂੰ ਤੇ ਐਂ ਲੱਗਿਆ ਕਿ ਮੈਂ ਤਾਂ ਆਪਣੇ ਏਰੀਆ 'ਚ ਘੁੰਮਦੀ ਪਈ ਆ।
ਹੁੰਦੀ ਪਈ ਹੈ, ਸਹੀ ਗੱਲ ਹੈ।
ਹਾਂ, ਤੇ ਐਂ ਹੁੰਦਾ ਦੇਖ ਕੇ ਤੇ। ਹਾਂਜੀ ਦਮਨ, ਤੁਸੀਂ ਕਰ ਰਹੇ ਹੋ?
ਤੁਹਾਡਾ ਸਟੇਟਸ ਪਾ ਰਹੀ ਹਾਂ।
ਅੱਛਾ, ਤੇ ਮੰਮੀ ਵੀ ਆਏ ਨੇ ਨਾਲ। ਮੰਮੀ ਨੂੰ ਬਟਾਲਾ ਘੁਮਾ ਕੇ ਲਿਆਉਣਾ ਅੱਜ। ਮੰਮੀ ਕਹਿੰਦੇ ਬਟਾਲੇ ਗਈ ਨਹੀਂ। ਮੰਮੀ ਕਹਿੰਦੇ ਮੈਂ ਥੋੜਾ ਬਹੁਤਾ ਘਰ ਦਾ ਸਮਾਨ ਲਿਆਉਣਾ ਏ, ਮੈਂ ਇਕੱਲੀ ਆ, ਜਾਇਆ ਨਹੀਂ ਜਾਂਦਾ। ਤੇ ਮੈਂ ਕਿਹਾ ਚਲੋ ਅਸੀਂ ਚੱਲਦੇ ਆ ਨਾਲ ਤੇ ਸ਼ਾਪਿੰਗ।
ਆ ਪਿੱਛੇ ਉਹਨਾਂ ਦਾ ਨੱਤ ਪਿੰਡ ਸੀਗਾ, ਨੱਤ ਨੱਤਾਂ ਲੰਘ ਗਿਆ।
ਹਾਂ, ਨੱਤਾਂ, ਹਾਂ ਨੱਤਾਂ ਲੰਘ ਗਿਆ ਨਾ ਮੰਮੀ?
ਨਹੀਂ ਆਉਣਾ।
ਆ ਹੁਣੇ ਆਉਣਾ ਉਤਾਰ ਨੱਤਾਂ। ਹੁਣ ਚੇਂਜ ਹੋ ਗਿਆ ਨਾ ਰੋਡ ਬਣਨ ਕਰਕੇ, ਕੁਝ ਪਤਾ ਨਹੀਂ ਲੱਗਦਾ।
ਅੱਛਾ, ਆਹ ਦੇਖੋ ਸਾਰਾ ਉਰੇ ਦਰਖਤ ਹੀ ਦਰਖਤ ਹੁੰਦੇ ਸੀਗੇ, ਸਫੇਦੇ ਸਫੇਦੇ ਹੁੰਦੇ ਸੀਗੇ,
ਉਹ ਅੱਗੇ ਆ ਗਿਆ, ਸਾਰੇ ਕੱਟ ਤੇ।
ਆ ਤੇ ਅੱਛਾ ਸਾਹਿਬ
ਸਾਰੇ ਕੱਟੇ ਗਏ।
ਹਾਂ, ਨੱਤਾ ਹੀ ਲੰਘਿਆ, ਹੁਣ ਅਚਲ ਸਾਹਿਬ ਆਊਗਾ। ਉਹ ਦੇਖੋ ਪੁਲ ਬਣ ਗਿਆ।
ਨੱਤਾ ਕਿੱਥੇ ਲੰਘ ਗਿਆ? ਮੋਨਕਲ ਲੰਘਿਆ।
ਲੰਘ ਗਿਆ ਮੰਮੀ, ਨੱਤਾ ਵੀ ਲੰਘ ਗਿਆ।
ਇੰਨੀ ਛੇਤੀ ਲੰਘ ਗਿਆ।
ਮੰਮੀ ਨੂੰ ਅੱਜ ਬਹੁਤ ਹੈਰਾਨੀ ਹੋ ਰਹੀ ਹੈ ਵੀ ਇੰਨੀ ਛੇਤੀ ਲੰਘ ਗਿਆ, ਕਿਉਂਕਿ ਮੰਮੀ ਨੇ ਜਦੋਂ ਆਉਣਾ ਫਿਰ ਬੱਸ ਤੇ ਹੀ ਆਉਣਾ ਹੁੰਦਾ ਸੀ ਉਸ ਟਾਈਮ ਤੇ।
ਹਾਂ।
ਬੱਸ ਖੜਦੀ ਸੀ ਪ੍ਰੋਪਰ।
ਤੇ ਉਹ ਫਿਰ ਟਾਈਮ ਲੱਗਦਾ ਬੱਸਾਂ ਤੇ।
ਪਰ ਮਿੱਠੇ ਵਾਲੇ ਰੋਡ ਬਣਦਾ ਤਾਂ ਪਛਾਣਿਆ ਨਹੀਂ ਜਾਂਦਾ ਵੀ ਮਿੱਠੇ ਜਾਂਦੇ ਆ ਪਏ।
ਉਹ ਖੁੱਲਾ ਹੋ ਗਿਆ ਨਾ ਸਾਰਾ, ਦਰਖਤ ਦੁਖਤ ਕੱਟਤੇ ਨੇ ਸਾਰੇ। ਆਹ ਦੇਖੋ, ਆਹ ਪੁਲ ਬਣ ਰਿਹਾ, ਇਹ ਕਿੱਧਰ ਜਾਊਗਾ ਅਵਤਾਰ?
ਉਹ ਜਿਹੜਾ ਉੱਥੇ ਤੈਨੂੰ ਕਹਿ ਰਿਹਾ ਸੀ ਉਹ ਮੈਂ ਉਧਰ ਹੀ ਹੋਣੀ ਹੈ ਇਹ।
ਅੱਛਾ, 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 ਕਿੰਨਾ ਕੁਝ ਬਦਲ ਗਿਆ ਦੇਖਿਓ ਹਨਾ।
ਗੁਰੂ ਨੇ ਵੀ ਵੱਲ ਵੀ ਏਦਾਂ ਹੀ ਬਣਿਆ।
ਹਾਂ।
ਤੇ ਪਿੰਡ ਆ ਸੀ ਨੱਤਾਂ ਪਿੰਡ। ਹਾਂ। ਇੱਥੇ ਅਮਨ ਦੀ ਫਰੈਂਡ ਆ, ਕੀ ਨਾਂ ਹੈ ਉਹਦਾ? ਸੰਦੀਪ। ਸੰਦੀਪ ਸੀ ਇੱਥੇ, ਫੋਨ ਵੀ ਆਇਆ ਸੀ। ਤੇ ਇੱਕ ਮੇਰੀ ਫਰੈਂਡ ਵੀ ਮੰਮੀ ਇੰਦਰ ਮੋਹਨ ਨਹੀਂ ਹੁੰਦੀ ਸੀ, ਉਹ ਵੀ ਇੱਥੇ ਵਿਆਹੀ ਹੋਈ ਹੈ। ਚਲੋ ਜੀ, ਛੋਟੇ ਛੋਟੇ ਪਿੰਡ ਆਏ ਆ, ਨੰਗਲ, ਨੱਤਾਂ ਹਨਾ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪਤਾ, ਜਰੂਰ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਇੱਧਰ ਇੱਧਰ ਦਾ। ਤੇ ਹੁਣ ਅਸੀਂ ਪਹੁੰਚਣ ਲੱਗੇ ਆ ਬਟਾਲੇ, ਬਟਾਲੇ ਜਾ ਕੇ ਦੇਖਦੇ ਆ। ਇੱਕ ਤਾਂ ਬਟਾਲੇ ਮੈਂ ਖਾ ਕੇ ਆਉਣੇ ਗੋਲ ਗੱਪੇ।
ਅਚਲ ਸਾਹਿਬ ਗੁਰਦੁਆਰਾ।
ਹਾਂ, ਅਚਲ ਸਾਹਿਬ ਗੁਰਦੁਆਰਾ ਸਾਹਿਬ ਆਉਣਾ।
ਪੁਰਾਣੀ ਯਾਦਾਂ ਤਾਜ਼ਾ ਕਰਨੀਆਂ ਨੇ ਗੋਲ ਗੱਪੇ ਖਾ ਕੇ।
ਗੋਲ ਗੱਪੇ ਉੱਥੋਂ ਹੀ ਖਾਣੇ ਜਿੱਥੋਂ ਪਹਿਲਾਂ ਖਾਂਦੇ ਆ ਮੰਮੀ। ਉਹ
ਦੱਸਾਂ ਕੀ ਹੈ, ਜਿਹੜੀ ਚੀਜ਼ ਆਪਾਂ ਜਿੱਥੇ ਵੀ ਪਹਿਲੀ ਵਾਰ ਖਾ ਲਾਂਗੇ ਨਾ, ਉਹਦਾ ਟੇਸਟ ਸਾਰੀ ਉਮਰ ਯਾਦ ਰਹੂਗਾ।
ਯਾਦ ਰਹਿੰਦਾ। ਮੰਮੀ, ਉਹ ਪੁਲ ਦੇ ਉੱਤੇ, ਪੁਲ ਨਹੀਂ ਜਿਹੜਾ ਬਾਜ਼ਾਰ ਵੱਲ ਜਾਂਦੇ ਆ, ਚੱਕਰੀ ਬਾਜ਼ਾਰ ਵੱਲ ਜਾਂਦੇ ਆ, ਉੱਥੇ ਆਪਾਂ ਗੋਲ ਗੱਪੇ ਨਹੀਂ ਖਾਂਦੇ ਹੁੰਦੇ ਕਦੇ ਕਦੇ ਆਉਂਦੇ ਆ ਜਦੋਂ, ਉੱਥੇ ਖਾ ਕੇ ਆਉਣੇ।
ਪਿੰਡ 'ਚ ਵੀ ਹੁੰਦਾ ਭਾਈ, ਠੀਕ ਉਹਦਾ ਮੁੰਡਾ।
ਮੈਂ ਕਿਹਾ ਚੱਲ ਉੱਥੇ ਜਾ ਕੇ ਆਉਂਦੇ ਆ ਨਾਲੇ।
ਲੈ ਆਉਂਦੇ ਘਰ।
ਹਾਂ, ਸਾਡੇ ਪਿੰਡ 'ਚ ਵੀ ਆਉਂਦੇ ਗੋਲ ਗੱਪੇ ਬਹੁਤ ਵਧੀਆ, ਪਰ
ਗੇਟ ਅੱਗੇ ਹੀ ਉਦਣ ਆਇਆ, ਮੈਂ ਲੈ ਲਏ ਹੁਣ ਤਾਂ।
ਇੱਧਰ ਨਾ ਸਾਡੇ ਇੱਧਰ ਗੋਲ ਗੱਪੇ ਜਿਹੜੇ ਮਿਲਦੇ, ਜਮਾਂ ਖੱਟਾ ਪਾਣੀ ਮਿਲਦਾ ਐਨ ਪੂਰਾ ਖੱਟਾ ਪੁਦੀਨੇ ਵਾਲਾ, ਮਿੱਠਾ ਤੇ ਦਿੰਦੇ ਨਹੀਂ। ਉਧਰ ਜਿਹੜੇ ਸੰਗਰੂਰ ਸਾਈਡ ਮਿਲਦੇ, ਉਹ ਮਿੱਠਾ ਪਾਣੀ ਮਿਕਸ ਹੁੰਦਾ, ਉਹ ਇੰਨਾ ਵਧੀਆ ਜਿਹਾ ਨਹੀਂ ਲੱਗਦਾ, ਤੇ ਮੈਂ ਕਿਹਾ ਅੱਜ ਖਾ ਕੇ ਆਉਣਾ।
ਉਹੀ ਤਾਂ ਵਧੀਆ ਲੱਗਦਾ।
ਨਾ, ਨਾ, ਮਿੱਠਾ ਨਹੀਂ ਸਵਾਦ ਲੱਗਦਾ।
ਨਾਨੀ ਕਹਿੰਦੀ ਮਿੱਠਾ ਨਹੀਂ ਸਵਾਦ ਲੱਗਦਾ, ਦਮੂ ਕਹਿੰਦੀ ਸਵਾਦ ਲੱਗਦਾ।
ਨਹੀਂ, ਨਹੀਂ, ਉਹ ਪੂਤਨੇ ਵਾਲਾ ਬਰਫ਼ ਪਵਾਉਂਦਾ ਵਿੱਚ, ਸਾਡੇ ਕੋਲ ਡੋਂਗੇ ਲੈ ਲੈਂਦਾ।
ਹਾਂ।
ਤੇ ਉਹ ਦੀਪ ਕੱਢਦਾ ਰੋਜ਼ ਤੇ ਪਾ ਕੇ ਤੇ ਉਹ
ਅਸੀਂ ਪਹਿਲਾਂ ਜਿਹੜਾ ਗੋਲ ਗੱਪਿਆਂ ਵਾਲਾ ਭਾਈ ਆਉਂਦਾ ਹੁੰਦਾ ਸੀ ਨਾ, ਉਹਨੇ ਗਰਮੀ ਚ ਆਉਣਾ ਤੇ ਉਹਨੇ ਕਹਿਣਾ ਬਰਫ਼ ਦੇ ਦੇ, ਅਸੀਂ ਬਰਫ਼ ਦੇ ਕੇ ਅਸੀਂ ਕਹਿਣਾ ਅੰਕਲ ਗੋਲ ਗੱਪੇ ਖਵਾ ਦੇ।
ਆ ਵੀ ਅਚਲ ਸਾਹਿਬ ਆ ਗਿਆ ਹਨਾ।
ਇੱਧਰ ਆ ਗਿਆ। ਆਹ ਕੋਠੀਆਂ ਬਹੁਤ ਸੋਹਣੀਆਂ ਬਣੀਆਂ ਨੇ, ਮੈਨੂੰ ਬਹੁਤ ਵਧੀਆ ਲੱਗੀਆਂ।
ਤਿੰਨ ਭਰਾ ਹੋਣਗੇ।
ਤਿੰਨ ਭਰਾ ਨੇ, ਆਪਾਂ ਵੀ ਐਂ ਪਾਣੀਆਂ ਤਿੰਨ।
ਅੱਛਾ, ਪਰਮਾਤਮਾ ਸੁੱਖ ਫਿਰ ਪੈ ਜਾਵੇ।
ਹੋਰ। ਲਓ ਜੀ, ਹੁਣ ਪਹੁੰਚ ਗਏ ਆਪਾਂ ਅਚਲ ਸਾਹਿਬ ਗੁਰਦੁਆਰਾ ਸਾਹਿਬ।
ਅਚਲ ਸਾਹਿਬ ਗੁਰਦੁਆਰਾ ਸਾਹਿਬ ਵੀ ਹੈ ਜੀ, ਇਹਦਾ ਇੱਕ ਖਾਸੀਅਤ ਹੈ, ਨਾਲ ਹੀ ਮੰਦਿਰ ਹੈ, ਜਿਹਨੂੰ ਅਚਲੇਸ਼ਵਰ ਸਾਹਿਬ, ਅਚਲੇਸ਼ਵਰ ਵੀ ਕਹਿੰਦੇ ਆ ਤੇ ਅਚਲੇਸ਼ਵਰ ਮੰਦਿਰ।
ਨਾਲ ਹੀ। ਤੇ ਇੱਧਰ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਮੇਨ ਬੱਸਾਂ ਬੁੱਸਾਂ ਖੜਦੀਆਂ ਨੇ, ਬੱਸ ਅੱਡਾ। ਤੇ ਉੱਧਰ ਗੁਰਦੁਆਰਾ ਸਾਹਿਬ ਹੈ ਅੱਗੇ ਜਾ ਕੇ। ਸਾਡੇ ਪਾਪੀਆਂ ਕੋਲ ਟਾਈਮ ਨਹੀਂ ਹੈਗਾ, ਇੱਥੋਂ ਹੀ ਮੱਥਾ ਟੇਕਤਾ ਸੀ। ਪਰ ਬੱਸ ਤੋਂ ਅੱਗੇ ਕੱਢੋ ਯਾਰ, ਬੱਸ ਕੁਝ ਦੇਖਣ, ਵੀਡੀਓ 'ਚ ਦਿਖਦਾ ਨਹੀਂ ਫਿਰ ਬੱਸ ਨਾਲ ਅੱਗੇ ਕੁਝ।
ਅੱਗੇ ਇੱਕ ਹੋਰ ਬੱਸ ਹੈ।
ਅੱਗੇ ਇੱਕ ਹੋਰ ਬੱਸ ਹੈ।
ਇਹਨੇ ਫਿਰ ਪਿੱਛੋਂ ਆਪਣੇ ਹਾਰਨ ਮਾਰੀ ਜਾਣੇ ਨੇ।
ਚਲੋ ਕੋਈ ਨਾ, ਲੰਘੋ ਤੁਸੀਂ।
ਉਹ ਆ ਗਿਆ ਉਤਾਰ ਫਤਿਹ ਦਾ KFC। ਫਤਿਹ ਨੇ ਕਹਿਣਾ ਸੀ, ਪਾਪਾ ਚਲੋ KFC। ਲਓ ਜੀ, ਬਟਾਲੇ ਪਹੁੰਚ ਗਏ ਆਪਾਂ।
ਹੁਣ ਚਿਕਨ ਖਵਾਇਆ ਤੇ ਖਵਾਇਆ ਵੀ KFC ਵਾਲਾ ਪਹਿਲਾਂ।
ਹਾਂ, ਉਹਦੇ ਮੂੰਹ ਲਾਤੀ ਪਹਿਲਾਂ ਹੀ।
ਮੂੰਹ ਲਾਤੀ, ਉਹ ਕਹਿੰਦਾ ਉਹ ਥੱਲੇ ਮੈਂ ਜਾਂਦਾ ਹੀ ਨਹੀਂ, ਕਹਿੰਦਾ ਉਹ ਥੱਲੇ।
KFC ਤੋਂ ਵਿਦਆਊਟ ਕੋਈ ਡਿਮਾਂਡ ਹੀ ਨਹੀਂ ਕਰਦਾ।
ਹਾਂ, ਉਹ ਦੂਜਾ ਚਿਕਨ ਤਾਂ ਖਾਂਦਾ ਹੀ ਨਹੀਂ। ਆ ਗਿਆ ਬੇਰਿੰਗ ਕਾਲਜ, ਬੜਾ ਮਸ਼ਹੂਰ ਕਾਲਜ ਸੀ ਇਹ।
ਆਉਂਦੇ ਤੁਸੀਂ ਛੁੱਟੀ ਵਾਲੇ ਦਿਨ।
ਹਾਂ।
ਉਹ ਐਂਟਰੀ।
ਆਈ ਲਵ ਬਟਾਲਾ, ਆਪ ਦਾ ਸ਼ਹਿਰ, ਸ਼ਹਿਰੀ ਆਪ ਦੇ ਨਾਲ। ਠੀਕ ਹੈ, ਠੀਕ ਹੈ। ਆ ਗਿਆ ਬਟਾਲਾ ਸ਼ਹਿਰ।
ਇੱਕ ਵਾਰੀ ਆਪਾਂ ਇੱਥੋਂ ਫਤਿਹ ਦੇ ਕੱਪੜੇ ਲੈਣ ਗਏ ਸੀ।
ਕਾਫੀ ਅੰਦਰ ਜਾ ਕੇ ਆ। ਆਹੋ, ਇੱਥੇ ਕੀ ਸੀ ਵਿਸ਼ਾਲ 'ਚ?
ਬੰਦ ਹੋ ਗਿਆ?
ਨਾ ਨਾ, ਹੈਗਾ, ਬੰਦ ਕਿਉਂ ਹੋ ਗਿਆ? ਦਮਨ, ਕਿਵੇਂ ਲੱਗਿਆ ਬਟਾਲਾ ਸ਼ਹਿਰ? ਅੰਮ੍ਰਿਤਸਰ ਤਾਂ ਤੈਨੂੰ ਬਹੁਤ ਪਸੰਦ ਆਇਆ ਸੀ।
ਮੈਨੂੰ ਤਾਂ ਵਧੀਆ ਹੀ ਲੱਗਦਾ ਹੈ ਸ਼ਹਿਰ।
ਦਮਨ ਨੂੰ ਹਰੇਕ ਸ਼ਹਿਰ ਵਧੀਆ ਲੱਗਦਾ।
ਯਾਰ ਐਡਵਾਂਸਡ ਹੈ ਬਟਾਲਾ ਸ਼ਹਿਰ, ਉਹੀ ਨਾ ਜਾਣੇ ਮੈਨੂੰ।
ਠੀਕ ਹੈ, ਛੋਟੇ ਸ਼ਹਿਰ,
ਹੈ।
ਕਾਫੀ ਡਿਵੈਲਪਡ ਹੈ ਬਟਾਲਾ ਸ਼ਹਿਰ।
ਸ਼ਹਿਰ ਜਿੰਨੇ ਛੋਟੇ ਨੇ ਤਾਂ ਛੋਟੇ ਸ਼ਹਿਰ,
ਆਹੀ ਕਦੋਂ ਗਿਆ? ਅੱਜ ਸੰਡੇ ਆ, ਅੱਜ ਬਾਜ਼ਾਰ ਬੰਦ ਵੀ ਹੈ ਸੱਚ,
ਪਰ ਇੱਕ ਗੱਲ ਹੈ, ਜਿੰਨੇ ਛੋਟੇ ਸ਼ਹਿਰ ਨੇ ਨਾ ਉਨੇ ਘੈਂਟ ਨੇ।
ਸੰਡੇ ਕਰਕੇ ਬੰਦ।
ਜਿੰਨਾ ਵੱਡਾ
ਵੱਡੇ ਸ਼ਹਿਰਾਂ 'ਚ ਤਾਂ ਬੰਦਾ ਉਲਝਿਆ ਹੀ ਰਹਿੰਦਾ।
ਹੋਰ ਉੱਥੇ ਟ੍ਰੈਫਿਕ ਹੀ ਮਾਰ ਲੈਂਦਾ ਉੱਥੇ।
ਇੱਧਰ ਹੈ ਜੀ ਬੱਸ ਅੱਡਾ ਬਟਾਲੇ ਦਾ, ਤੇ ਇਸ ਟਾਈਮ ਕਾਫੀ ਇੱਧਰ ਟ੍ਰੈਫਿਕ ਹੋਇਆ ਪਿਆ।
ਇੱਧਰ ਬਸ ਲੱਗੀ ਸਬਜ਼ੀ,
ਇੱਧਰ ਤਾਂ ਸਾਰੇ ਫਰੂਟ ਹੀ ਫਰੂਟ ਲੱਗੇ ਪਏ ਨੇ ਹਨਾ।
ਸਬਜ਼ੀ ਮੰਡੀ ਜੀ ਹੈ ਉਰੇ।
ਪਰਾਂ ਸਬਜ਼ੀ ਮੰਡੀ ਹੈ ਇੱਧਰ।
ਪਹਿਲਾਂ ਇੱਥੋਂ ਰਸਤਾ ਹੁੰਦਾ ਸੀ ਜਾਣ ਨੂੰ, ਹੁਣ ਵੀ ਹੈਗਾ ਹਨਾ ਤੁਰ ਕੇ ਜਾਣ ਨੂੰ।
ਆਹ ਵਿੱਚੋਂ ਵੀ ਹੈਗਾ
ਹਾਂ ਹੈਗਾ। ਆਪਾਂ ਬਾਜ਼ਾਰ ਜਾਣਾ ਹੋਵੇ ਤਾਂ ਉੱਤੋਂ ਦੀ ਸਿੱਧਾ ਜਾਣਾ ਆ, ਬੱਸਾਂ ਇੱਧਰੋਂ ਲੈ ਆਉਂਦੇ ਤੁਸੀਂ ਮਸੰਮੀਆਂ।
ਤੇ ਇੱਧਰ ਮਸੰਮੀਆਂ ਪਈਆਂ ਨੇ ਸਾਡੇ ਨਾਲ ਦੀਆਂ ਕਿੰਨੀਆਂ।
ਸਾਡੇ ਨਾਲ ਮੰਮੀ ਦੇ ਇੰਨੀਆਂ ਮਸੰਮੀਆਂ ਲੱਗੀਆਂ ਹੋਈਆਂ ਨਾ, ਤੇ ਮੰਮੀ ਕਹਿੰਦੀ ਸਾਡੇ ਨਾਲ ਦੀਆਂ ਮਸੰਮੀਆਂ ਇੱਥੇ ਵੀ ਪਈਆਂ, ਉਰੇ ਭਰ ਲੈਂਦੇ ਬੋਰਾ ਤੇ ਆਪਾਂ ਕਰ ਦਿੰਦੇ ਸੇਲ।
ਤੁਸੀਂ ਯਾਦ ਕਰਾਇਓ, ਉਹ ਵੀ ਲਾਹ ਕੇ ਖੜਨੀ ਕਿਤੇ।
ਹਾਂ ਲੈ ਕੇ, ਮੰਮੀ ਕਹਿੰਦੀ ਮਸੰਮੀਆਂ ਤੁਹਾਨੂੰ ਨਾਲ ਦੇਣੀਆਂ ਨੇ, ਨਾਲ ਲੈ ਕੇ। ਉਹ ਦੇਖੋ ਸੇਬਾਂ ਤੇ ਕਿੰਨਾ ਪਾਣੀ ਪਾਇਆ, ਚਮਕਣ ਡੇ ਨੇ ਸੇਬ।
ਮੈਂ ਤੇਲ ਵੀ ਲਾਇਆ ਲੱਗਦਾ।
ਇੱਥੇ ਪਈ ਹੈ।
ਹਾਂ, ਤੇਲ ਲਾਇਆ ਹੋਇਆ।
ਆਹੋ, ਸਾਡੇ ਉਧਰ ਸੰਗਰੂਰ ਹੈ, ਟਮਾਟਰਾਂ ਨੂੰ ਐ ਤੇਲ ਲਾ ਲਾ ਕੇ ਚਮਕਾਏ ਹੁੰਦੇ ਨੇ।
ਆ ਤੇਲ ਲਾ ਕੇ ਉਹਦਾ ਕੀ ਕੈਮੀਕਲ ਜਿਹਾ ਲਾ ਕੇ
ਘਰੇ ਆ ਕੇ ਧੁੱਪਦੇ ਵੀ ਨਹੀਂ ਹੈਗੇ।
ਹਾਂ, ਚਮਕਾ ਦਿੰਦੇ।
ਚਮਕਾ ਦਿੰਦੇ ਨੇ, ਐ ਦੂਰੇ ਲਿਸ਼ਕਾਰੇ ਮਾਰਦੇ ਨੇ ਟਮਾਟਰ।
ਅਗਲਾ ਕਹਿੰਦਾ ਟਮਾਟਰ ਬਹੁਤ ਵਧੀਆ ਨੇ ਲਾਲ ਲਾਲ।
ਹਾਂ, ਦੇਖੋ
ਉਤੋਂ ਵੀ ਜਿਹੜੇ ਬਸ ਪਾਣੀ
ਹਾਂ, ਬਤਾਊਆਂ ਨੂੰ ਵੀ ਬੜਾ ਤੇਲ ਲਾ ਕੇ ਰੱਖੇ ਹੁੰਦੇ ਨੇ। ਉਹ ਸੱਚ ਮੰਮੀ ਬਤਾਊਂ ਵੀ ਲਾਹ ਕੇ ਖੜਦੇ। ਮੰਮੀ ਦੇ ਇੰਨੀ ਸਬਜ਼ੀ ਲੱਗੀ ਹੋਈ, ਮੈਂ ਘਰ ਜਾ ਕੇ ਤੁਹਾਨੂੰ ਦਿਖਾਵਾਂਗੀ ਜਦੋਂ ਜਦੋਂ ਅਸੀਂ ਮਤਲਬ ਵਲੌਗ ਬਣਾਵਾਂਗੇ, ਮੰਮੀ ਕੋਲ ਸਬਜ਼ੀਆਂ ਸੁਬਜ਼ੀਆਂ ਲੈ ਕੇ ਜਾਵਾਂਗੇ ਜਿਹੜੀਆਂ ਲੱਗੀਆਂ ਹੋਈਆਂ ਨੇ।
ਉਹ ਲਾਵਾਂਗੇ ਆਂਸੂ ਘਰ ਮਸੰਮੀਆਂ ਦਾ ਮੁੱਲ ਨਹੀਂ ਇੱਥੇ ਵੇਖ ਲੈ।
ਇੱਥੇ ਮੌਸਮੀ ਮਹਿੰਗੀ ਪਤਾ ਕਿੰਨੀ ਮਿਲਦੀ ਹੈ।
ਘਰ ਦੋ ਚਾਰ
ਆਪਣੇ ਘਰ ਵਰਗੀ ਮੌਜ ਕਿੱਥੇ ਆ।
ਕਿੱਥੇ ਲੱਗੀ ਯਾਰ ਇਹ ਬੱਸ ਮੂਹਰੇ?
ਸਾਰੇ ਰਾਜੇ ਮਾਮੇ ਵਰਗੇ ਦਮੂ ਫਿਰਦੇ ਨੇ ਪੱਗਾਂ ਵਾਲੇ ਹਨਾ, ਲੰਬੇ ਲੰਬੇ ਮੁੰਡੇ, ਲੰਬੇ ਲੰਬੀਆਂ ਕੁੜੀਆਂ ਨੇ, ਲੰਬੇ ਲੰਬੇ ਮੁੰਡੇ ਨੇ।
ਹੋਰ ਲੰਬੇ ਲੰਬੇ ਜੇ।
ਤੇ ਲਓ ਜੀ, ਬਟਾਲੇ ਦਾ ਬਾਜ਼ਾਰ ਸ਼ੁਰੂ ਹੋ ਗਿਆ, ਆਪਾਂ ਬਾਜ਼ਾਰ ਦੇ ਅੰਦਰ ਐਂਟਰ ਕਰ ਗਏ ਆ।
ਇਹ ਮੇਨ ਸਦਰ ਬਾਜ਼ਾਰ ਇਹੀ ਹੈ।
ਬਸ ਨਹੀਂ, ਅੱਗੇ ਆ ਉਹ ਜਿਹੜਾ ਕਿਹੜਾ ਮੈਂ ਚੱਕਰੀ ਬਾਜ਼ਾਰ, ਚੱਕਰੀ ਬਾਜ਼ਾਰ।
ਉਹ ਤਾਂ ਬੜਾ ਭੀੜ ਹੈ ਉੱਥੇ, ਨਹੀਂ ਗੱਡੀ ਜਾ।
ਉਹ ਉੱਥੇ ਗੱਡੀ ਨਹੀਂ ਜਾਂਦੀ ਹੈਗੀ, ਬਾਰ-ਬਾਰ ਆਪਾਂ ਨੂੰ ਗੱਡੀ ਕਿਤੇ ਪਾਰਕ ਕਰਨੀ ਪੈਣੀ ਹੈ। ਫਿਰ ਆਪਾਂ ਜਿਹੜਾ ਸਮਾਨ ਸਮੂਨ ਲੈਣਾ ਨਾ, ਜਿਹੜਾ ਦੂਜਾ ਸਮਾਨ ਮੰਮੀ ਕਿੱਥੋਂ ਮਿਲੂਗਾ?
ਕਿਹੜਾ?
ਦੂਜਾ ਕਿਹੜਾ?
ਆਹੀ ਜਿਹੜਾ ਤੁਹਾਨੂੰ ਚਾਹੀਦਾ ਘਰੇ, ਵਾਈਪਰ ਵੂਈਪਰ।
ਉਹਦਾ ਦੁਕਾਨਾਂ ਵਾਧੂ ਨੇ ਉਰੇ।
ਇੱਥੇ ਹੋਣੀਆਂ ਨੇ ਦੁਕਾਨਾਂ।
ਕੋਈ ਪਲਾਸਟਿਕ ਦੀ ਹੋਵੇ ਨਾ ਜਿਹੜੀ ਕਰੋਕਰੀ ਦੀ ਸ਼ਾਪ, ਜਿੱਥੇ ਸਾਰੇ ਭਾਂਡਾ ਠੀਕਰ ਮਿਲਦਾ ਹੋਏ, ਉੱਥੋਂ ਲਵਾਂਗੇ ਆਪਾਂ।
ਭਾਂਡੇ ਕੀ ਕਰਨਾ, ਸਭ ਚਾਹੀਦੇ ਨੇ।
ਨਹੀਂ ਨਹੀਂ, ਭਾਂਡਾ ਠੀਕਰ ਮੈਂ ਮਿਲਦਾ ਹੋਏ, ਉੱਥੋਂ ਲਵਾਂਗੇ ਆਪਾਂ ਇਹ ਸਮਾਨ, ਵਾਈਪਰ ਵੂਈਪਰ।
ਵਾਈਪਰ ਆ ਤਾਂ ਇੱਥੇ ਹੋਣਗੇ ਕੁਰਸੀਆਂ ਵਾਲੇ।
ਨਹੀਂ, ਕੁਰਸੀਆਂ ਵਾਲੇ ਥਾਂ ਥੋੜੀ ਵਾਈਪਰ ਹੋਣਗੇ।
ਨਹੀਂ, ਇੱਥੇ ਫਿਰ
ਅੱਗੇ ਜਾਂਦੇ ਆ ਅੱਗੇ ਹੋਰ। ਹਾਂ ਤੇ ਮੰਮੀ ਆਪਣੇ ਸ਼ਹਿਰ ਨੂੰ ਨਹੀਂ ਪਛਾਣਦੀ।
ਇਹ ਆਉਂਦੇ ਆ।
ਮੰਮੀ, ਇਧਰੋਂ ਆਉਂਦੇ ਹਾਂ ਆਪਾਂ ਤੁਰ ਕੇ, ਠੀਕ ਹੈ, ਇੱਥੋਂ ਤੁਰ ਕੇ ਆਉਂਦੇ ਹਾਂ ਤੇ ਇਧਰੋਂ ਆਪਾਂ ਸਿੱਧਾ ਆਏ ਹਾਂ ਤੇ ਮੰਮੀ ਕਹਿੰਦੀ
ਲੈ ਇਹ ਨਾਲ
ਉਹ ਨਾਲਾ ਜਿਹਾ ਆ ਗਿਆ।
ਕਿੱਧਰ ਚੱਲੇ ਆ? ਹਾਂ,
ਕ੍ਰੋਸ ਕਰਨਾ ਪੈਣਾ।
ਉੱਥੇ ਹੀ ਮਿਲਦੇ ਨੇ ਗੋਲ ਗੱਪੇ।
ਉੱਥੇ ਹੀ ਮਿਲਦੇ ਨੇ, ਹੋਰ ਥਾਂ ਬਥੇਰੇ ਮਿਲਦੇ ਨੇ, ਪਰ ਮੈਂ ਉੱਥੋਂ ਖਾਣੇ ਨੇ। ਆਪਾਂ ਗੋਲ ਗੱਪੇ ਖਾਣ ਆਪਣੀ ਫੇਵਰੇਟ ਜਗ੍ਹਾ ਤੇ। ਮਿੱਠਾ ਨਾ ਪਾਇਓ, ਮਿੱਠਾ ਨਾ ਪਾਇਓ। ਮੰਮੀ, ਉਹ ਦੁਕਾਨ ਕਿੱਥੇ? ਭਾਟੇ ਦੀ ਦੁਕਾਨ ਕਿੱਥੇ ਆ?
ਆਹ ਦੀ ਦੁਕਾਨ ਭਾਵੇਂ ਦੇ ਹੱਥ ਦੇ ਦੀ ਹੱਟੀ, ਉਹ ਤਾਂ ਠੀਕ ਠੀਕ ਹੈ।
ਜਦੋਂ ਆਪਾਂ ਉਦੋਂ ਆਏ। ਆ ਹੈਗੀ ਭੂਸ਼ਣ ਦੀ ਹੱਟੀ, ਇੱਥੇ ਅਸੀਂ ਆਉਂਦੇ ਹੁੰਦੇ ਹਾਂ ਸ਼ਾਪਿੰਗ ਕਰਨ। ਇੱਥੇ ਅਸੀਂ ਆਉਂਦੇ ਹੁੰਦੇ ਹਾਂ ਸ਼ਾਪਿੰਗ ਕਰਨ ਭੂਸ਼ਣ ਦੀ ਹੱਟੀ ਤੇ।
ਭੂਸ਼ਣ ਦੀ ਹੱਟੀ ਤੇ ਆਉਂਦੇ ਹੁੰਦੇ ਨੇ।
ਹਾਂ, ਮਤਲਬ ਖਰੀਦਦਾਰ
ਅੱਛਾ।
ਭਾਂਡਿਆਂ ਦੀਆਂ ਦੁਕਾਨਾਂ ਤੇ ਮੰਮੀ ਅੱਗੇ ਹੀ ਹਨ ਨਾ, ਪਿੱਛੇ ਹੀ ਅੱਗੇ ਜਦੋਂ ਆਏ।
ਹੋਰ ਵੀ ਭਾਂਡੇ ਦੀ ਦੁਕਾਨ।
ਵਾਈਪਰ ਉੱਥੋਂ ਮਿਲੂਗਾ?